ਸਰ, ਜਿਹੜਾ ਨਸ਼ਾ ਇੱਥੇ ਮਤਲਬ ਜ਼ਿਆਦਾ ਵਧਿਆ ਹੋਇਆ ਸੀ ਤੁਹਾਡੇ ਆਉਣ ਤੋਂ ਪਹਿਲਾਂ, ਪਰ ਤੁਸੀਂ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਿੰਦੇ ਹਾਂ ਵੀ ਤੁਸੀਂ ਉਹ 'ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ।
Thank you ਜੀ, thank you.
ਵੀ ਤੁਸੀਂ ਜਿਹੜੀ ਡਿਊਟੀ ਦੇ ਰਹੇ ਹੋ ਨਾ, ਹਰ ਵਕਤ, ਹਰ ਥਾਂ, ਹਰ ਥਾਂ ਤੁਸੀਂ ਹਾਜ਼ਰ ਹੁੰਦੇ ਹੋ, ਜਦੋਂ ਤੁਹਾਨੂੰ ਕੋਈ ਬੁਲਾਉਂਦਾ ਪਤਾ ਲੱਗਦਾ। ਇਸ ਗੱਲ ਦੀ ਅਸੀਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ।
Thank you sir.
ਪਰ ਅਜੇ ਤੱਕ ਵੀ ਨਸ਼ੇ ਤੇ ਆਪਾਂ ਕਹਿ ਦਈਏ ਵੀ ਪੂਰੀ ਤਰ੍ਹਾਂ ਕੰਟਰੋਲ ਨਹੀਂ ਹੋਇਆ, ਕਿਉਂਕਿ ਚਲੋ ਸੱਤਰ ਪਰਸੈਂਟ ਤਾਂ ਮੰਨ ਸਕਦੇ ਹੋ ਗਿਆ, ਪਰ ਅਜੇ ਵੀ ਤੀਹ ਪਰਸੈਂਟ ਕੰਟਰੋਲ ਨਹੀਂ ਹੋਇਆ। ਉਹਦੇ ਤੇ ਤੁਸੀਂ ਕੀ ਕਰਦੇ?
ਦੇਖੋ, ਜਦੋਂ ਦੀ ਇਹ ਇੱਕ ਮਾਰਚ ਤੋਂ ਨਾ ਪੰਜਾਬ ਗੌਰਮੈਂਟ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਪੂਰੇ ਪੰਜਾਬ ਦੇ ਵਿੱਚ ਇਹਨੂੰ ਨਸ਼ੇ ਦੇ ਖਾਤਮੇ ਦੇ ਲਈ, ਔਰ ਜਿਹੜੇ ਕੋਈ ਸਾਡੇ ਨੌਜਵਾਨ ਆ ਉਹ ਇਸ ਜਿਹੜੀ ਨਸ਼ੇ ਦੀ ਬਿਮਾਰੀ ਦੀ ਪੀੜਤ ਨੇ, ਉਹਨਾਂ ਨੂੰ ਇਲਾਜ ਕਰਾਉਣ ਦੇ ਲਈ ਪੂਰੀ ਸਟੇਟ ਦੇ ਅੰਦਰ ਜਿਹੜੀ ਹੈ ਪੰਜਾਬ ਪੁਲਿਸ ਨੇ ਸਾਡੇ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸ੍ਰੀ ਅਖਿਲ ਚੌਧਰੀ ਜੀ, ਜਿਹੜੇ ਕਿ ਸਾਨੂੰ ਵੱਖ-ਵੱਖ ਸਮੇਂ ਤੇ ਹਰ ਰੋਜ਼ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਤੇ ਨਸ਼ੇ ਦੀ ਰਿਕਵਰੀ ਦੇ ਲਈ ਔਰ ਗੈਂਗਸਟਰ ਦੇ ਅਪਵਾਦ ਦੇ ਲਈ ਗਏ ਕਾਬੂ ਕਰਨ ਦੇ ਲਈ ਔਰ ਇਲੀਗਲ ਵੈਪਨਸ ਜਿਹੜੇ ਆਉਂਦੇ ਆ ਫੜਨ ਦੇ ਲਈ ਹਰ ਰੋਜ਼ ਜਿਹੜੀ ਹੈਗੀ ਹੈ ਬਿਲਕੁਲ ਸਾਨੂੰ ਜਿਹੜੇ ਸਾਡੇ ਐਸਐਸਪੀ ਸਾਹਿਬ ਹੈ ਉਹ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਆ, ਔਰ ਉਹਨਾਂ ਦੀਆਂ ਯੋਗ ਹਦਾਇਤਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਮੇਰੀ ਸਬ ਡਿਵੀਜ਼ਨ ਲੰਬੀ ਦੀ ਟੀਮ ਹੈ, ਤਿੰਨੋਂ ਐਸਐਚਓ ਚੌਂਕੀ ਇੰਚਾਰਜ ਆ ਜਿਹੜੇ, ਅਸੀਂ ਉਹਨਾਂ ਤੋਂ ਗਾਈਡ ਲੈ ਕੇ ਪੂਰਾ ਜਿਹੜਾ ਦਿਲ ਦੇ ਨਾਲ ਸਾਡੇ ਜਿਹੜੇ ਐਸਐਚਓ ਹੈ ਜਾਂ ਹੋਰ ਟੀਮ ਹੈ ਸਾਰੀ ਕੰਮ ਕਰਦੀ ਹੈ। ਔਰ ਹੁਣ ਤੱਕ ਅਸੀਂ ਜਿਹੜੀ ਹੈਗੀ ਹੈ ਤਕਰੀਬਨ ਸਤਵੰਜਾ ਅਠਵੰਜਾ ਦੇ ਕਰੀਬ ਐਫ I R lodge ਕੀਤੀ ਹੈ, ਜਿਹਦੇ ਵਿੱਚ ਅਸੀਂ ਜਿਹੜੀ ਹੈ ਡੇਢ ਕਿਲੋ ਤੋਂ ਉੱਪਰ ਹੈਰੋਇਨ ਰਿਕਵਰ ਕੀਤੀ ਹੈ ਔਰ ਅੱਠ ਕਿਲੋ ਦੇ ਕਰੀਬ ਅਫੀਮ ਔਰ ਸਾਢੇ ਚਾਰ ਕੁਇੰਟਲ ਦੇ ਕਰੀਬ ਅਸੀਂ ਜਿਹੜੇ ਹੈਗੇ ਪੋਪੀ ਹਸਕ ਡੋਡੇ ਰਿਕਵਰ ਕੀਤੇ ਹੈ, ਅਲੀਗਲ ਵੈਪਨ ਰਿਕਵਰ ਕੀਤੇ ਆ, ਤਿੰਨ ਚਾਰ ਪਿਸਤਲ ਰਿਕਵਰ ਕੀਤੇ ਅਸੀਂ, ਔਰ ਹੋਰ ਵੀ ਰਿਕਵਰੀ ਹੈ ਜਿਹੜੀ ਅਸੀਂ ਗਾਹੇ ਬਗਾਹੇ ਸੇ ਚੈੱਕ ਕਰਦੇ ਰਹਿੰਦੇ ਹਾਂ। ਔਰ ਇਸ ਦਾ ਮੇਨ ਮੋਟਿਵ ਹੈ, ਜਿਹੜਾ ਮੇਨ ਮਕਸਦ ਆ ਸਾਡਾ, ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਕਾਬੂ ਕਰਕੇ ਜੇਲ੍ਹ ਦੇ ਵਿੱਚ ਬੰਦ ਕਰਨਾ ਹੈ, ਔਰ ਸਾਡੇ ਨੌਜਵਾਨ ਆ ਜਿਹੜੇ ਇਸ ਮਾੜੀ ਅਲਾਮਤ ਦਾ ਸ਼ਿਕਾਰ ਹੋਏ ਹੈ ਉਹਨਾਂ ਨੂੰ ਜਿਹੜਾ ਹੈਗਾ ਮਨੋਵਿਗਿਆਨਿਕ ਤੌਰ ਤੇ, ਦਿਮਾਗੀ ਤੌਰ ਤੇ, ਸਾਈਕੋਲੋਜੀ ਤੌਰ ਤੇ ਮੋਟੀਵੇਟ ਕਰਕੇ ਉਹਨਾਂ ਨੂੰ ਇੱਕ ਵਧੀਆ ਜਿਹੜੀ ਹੈ ਨਸ਼ਾ ਛਡਵਾ ਕੇ ਵਧੀਆ ਪਰਿਵਾਰਕ ਅਤੇ ਸਮਾਜਿਕ ਜ਼ਿੰਦਗੀ ਜਿਉਣ ਦੀ ਪ੍ਰੇਰਨਾ ਦੇਣਾ, ਇੱਕ ਸੇਧ ਦੇਣਾ ਜਿਹੜਾ ਸਾਡਾ ਪੁਲਿਸ ਫੋਰਸ ਦਾ ਸਾਡਾ ਜਿਹੜਾ ਇਹ ਕੰਮ ਹੈ, ਮਕਸਦ ਹੈ। ਔਰ ਅਸੀਂ ਇਸ ਲੜੀ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਜਿਹੜੇ ਸਾਡੇ ਨੌਜਵਾਨ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਵੀ ਕਰਾਇਆ ਹੈ ਔਰ ਓਟ ਸੈਂਟਰਸ ਦੇ ਵਿੱਚੋਂ ਅਸੀਂ ਉਹਨਾਂ ਨੂੰ ਕਾਰਡ ਬਣਵਾ ਕੇ ਜਿਹੜੇ ਦਵਾਈ ਵੀ ਦਵਾਈ ਹੈ, ਜਿਹੜੇ ਕਾਫੀ ਜ਼ਿਆਦਾ ਨਸ਼ਾ ਛੱਡ ਕੇ ਇੱਕ ਵਧੀਆ ਜ਼ਿੰਦਗੀ ਜੀ ਰਹੇ ਆ। ਔਰ ਜਿਹੜੀ ਤੁਸੀਂ ਗੱਲ ਕਰਦੇ ਵਿੱਚ ਦੇਖੋ, ਪਿੰਡ ਲੈਵਲ ਤੇ ਸੱਤਰ ਅੱਸੀ ਪਰਸੈਂਟ ਤਾਂ ਸੱਤਰ ਤੋਂ ਅੱਸੀ ਪਰਸੈਂਟ ਫਰਕ ਪਿਆ ਪਿੰਡਾਂ ਦੇ ਵਿੱਚ। ਜਿਹੜੇ ਕੋਈ ਮਾੜੇ ਮੋਟੇ ਹੈ, ਉਹ ਵੀ ਜਿਹੜੇ ਖਾਣ ਵਾਲੇ ਹੈ, ਜਿਹੜੇ ਕੋਈ ਮਤਲਬ ਚਿੱਟੇ ਦਾ ਸੇਵਨ ਕਰਦਾ ਜਾਂ ਕੋਈ ਮੈਡੀਕਲ ਨਸ਼ਾ ਕਰਦਾ, ਉਹ ਆਪਣੇ ਜਿਹੜੇ ਆ ਆਊਟ ਆਫ ਸਾਡਾ, ਕਿਉਂਕਿ ਜ਼ਿਲ੍ਹਾ ਜਿਹੜਾ ਹੈਗਾ ਉਹ ਬਾਰਡਰ ਲੱਗਦਾ ਹੈ, ਉੱਧਰੋਂ ਦੂਜੇ ਜ਼ਿਲ੍ਹਾ ਫਾਜ਼ਿਲਕਾ ਨਾਲ ਉੱਧਰ ਲੱਗਦਾ ਫਿਰੋਜ਼ਪੁਰ ਨਾਲ। ਅਤੇ ਜੇ ਮੈਂ ਇੱਧਰ ਸਾਡੇ ਕਿੱਲਿਆਂ ਵਾਲੀ ਵੱਲ ਦੀ ਗੱਲ ਕਰਾਂ ਤਾਂ ਸਾਡਾ ਜਿਹੜਾ ਲੰਬੀ ਸਬ ਡਿਵੀਜ਼ਨ ਦਾ ਥਾਣਾ ਹੈ ਕਿੱਲਿਆਂ ਵਾਲੀ ਹੈ, ਉਹ ਉੱਨੀ ਜਗ੍ਹਾ ਤੋਂ ਜਿਹੜਾ ਹੈਗਾ ਹਰਿਆਣਾ ਅਤੇ ਰਾਜਸਥਾਨ ਦੇ ਨਾਲ ਲੱਗਦਾ। ਤੇਰਾਂ ਜਗ੍ਹਾ ਤੋਂ ਸਾਡੀ ਜਿਹੜੀ ਹੱਦ ਹੈ ਉਹ ਹਰਿਆਣੇ ਨਾਲ ਟੱਚ ਹੁੰਦੀ ਹੈ ਔਰ ਛੇ ਜਗ੍ਹਾ ਤੋਂ ਰਾਜਸਥਾਨ ਨਾਲ ਲੱਗਦੀ ਹੈ ਸੰਗਰੀਆ ਜ਼ਿਲ੍ਹੇ ਦੇ ਨਾਲ, ਔਰ ਇੱਧਰੋਂ ਡੱਬਵਾਲੀ ਸਰਸਾ ਦੇ ਨਾਲ ਟੱਚ ਹੁੰਦੀ ਹੈ। ਅਸੀਂ ਜਿਹੜਾ ਹੈਗਾ ਇੰਟਰ ਸਟੇਟ ਤਸਕਰੀ ਹੈ ਜਿਹੜੀ ਦੂਜੇ ਰਾਜਾਂ ਤੋਂ ਜਿਹੜਾ ਕਿਸੇ ਕਿਸਮ ਦਾ ਕੋਈ ਜਿਹੜਾ ਹਰਿਆਣਾ, ਐਮਪੀ ਜਾਂ ਰਾਜਸਥਾਨ ਤੋਂ ਕਿਸੇ ਕਿਸਮ ਦਾ ਕੋਈ ਨਸ਼ਾ, ਜਿਹ 'ਚ ਤੁਸੀਂ ਅਫੀਮ ਲਾ ਲਓ ਅਤੇ ਪੋਪੀ ਹਸਕ ਡੋਡੇ ਲਾ ਲਓ ਜਾਂ ਕੋਈ ਇਲੀਗਲ ਵੈਪਨਸ ਆਉਂਦੇ ਆ, ਅਸੀਂ ਉਹਨਾਂ ਨੂੰ ਜਿਹੜੇ ਨਾਕੇ ਲਾ ਕੇ, ਆਹ ਸਾਡਾ ਇੱਕ ਨਾਕਾ ਪੱਕਾ ਹੀ ਟਿੱਬੀ ਲਾ ਸੌਰੀ ਕਿੱਲਿਆਂ ਵਾਲੀ ਲੱਗਿਆ ਹੋਇਆ, ਜਿਹੜਾ ਚੌਵੀ ਘੰਟੇ ਉੱਥੇ ਸਾਡੇ ਮੁਲਾਜ਼ਮ ਦੋ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਹੈ। ਔਰ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜਾ ਹੈਗਾ ਹਰਿਆਣਾ ਪੁਲਿਸ ਦੇ ਨਾਲ ਤਾਲਮੇਲ ਕਰਕੇ, ਸੰਗਰੀਆ ਪੁਲਿਸ ਦੇ ਨਾਲ ਤਾਲਮੇਲ ਕਰਕੇ ਅਸੀਂ ਮਹੀਨੇ ਵਿੱਚ ਦੋ ਜਾਂ ਤਿੰਨ ਵਾਰ ਜਿਹੜੇ ਆਪਰੇਸ਼ਨ ਸੀਲ ਅਸੀਂ ਚਲਾਉਂਦੇ ਰਹਿੰਦੇ ਹਾਂ। ਔਰ ਦੋਨ ਤਿੰਨਾਂ ਸਟੇਟਾਂ ਦੀ ਪੁਲਿਸ ਜਿਹੜੀ ਹੈਗੀ ਆ ਰਲ ਕੇ ਅਸੀਂ ਵੀਹ ਤੋਂ ਪੱਚੀ ਜਗ੍ਹਾ ਨਾਕਾਬੰਦੀ ਕਰਕੇ ਤਕਰੀਬਨ ਢਾਈ ਸੌ ਦੇ ਕਰੀਬ ਮੁਲਾਜ਼ਮ ਅਸੀਂ ਲੈ ਕੇ ਚੈਕਿੰਗ ਕਰਕੇ ਜਿਹੜਾ ਹੈਗਾ ਇਸ ਚੀਜ਼ ਨੂੰ ਜਿਹੜਾ ਇੰਟਰ ਸਟੇਟ ਤਸਕਰੀ ਨੂੰ ਰੋਕਣ ਦੇ ਲਈ ਨਾਕਾਬੰਦੀ ਕਰਕੇ ਅਸੀਂ ਸ਼ੱਕੀ ਵਹੀਕਲ ਜਿਹੜੇ ਹੈਗੇ ਆ, ਸ਼ੱਕੀ ਵਿਅਕਤੀ ਆ ਜਾਂ ਹੋਰ ਕੋਈ ਕਿਸੇ ਕਿਸਮ ਦੇ ਜਿਹੜੀ ਵਹੀਕਲ ਅਸੀਂ ਉਹਨਾਂ ਨੂੰ ਚੈੱਕ ਗਾਇਬ ਗਾਇਬ ਕਰਦੇ ਰਹਿੰਦੇ ਹਾਂ ਔਰ ਉਹਦੇ ਵਿੱਚ ਸਾਨੂੰ ਜਿਹੜੀ ਕਾਫੀ ਜ਼ਿਆਦਾ ਰਿਕਵਰੀ ਵੀ ਹੁੰਦੀ ਹੈ। ਔਰ ਉਸ ਚੀਜ਼ ਦਾ ਜਿਹੜਾ ਹੈਗਾ ਇਸ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਿਆ ਹੈ। ਜਿਹੜੇ ਇੰਟਰ ਸਟੇਟ ਸਮਗਲਰ ਆ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਹੈ ਕਿ ਜਿਹੜੀ ਹੈਗੀ ਮੁਹਿੰਮ ਚੱਲਦੀ ਆ, ਰੋਕਣ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਦਾ ਜਿਹੜਾ ਹੈਗਾ ਪ੍ਰਭਾਵ ਹੈ। ਔਰ ਜਿਹੜੇ ਕੋਈ ਇੱਧਰੋਂ ਜਿਹੜੇ ਹੈਗੇ ਆ ਕੋਈ ਨਸ਼ਾ ਕਰਨ ਵਾਲਾ, ਕੋਈ ਚਿੱਟਾ ਮਾੜਾ ਮੋਟਾ ਲਾਉਣ ਵਾਲਾ, ਉਹ ਕਾਫੀ ਨੂੰ ਤਾਂ ਅਸੀਂ ਦਵਾਈ ਦਵਾਈ ਹੈ। ਦੇਖੋ, ਜੇ ਜੇ ਅਸੀਂ ਕਹੀਏ ਵੀ ਜਿਹੜੇ ਖਾਣ ਵਾਲਾ ਉਹੀ ਖਾਣ ਚੋਂ ਖਾਣੇ ਇੱਕ ਦੂਜੇ ਨੂੰ ਇਹ ਦੇ ਦਿੰਦੇ ਆ, ਤੇ ਉਸ ਚੀਜ਼ ਨੂੰ ਵੀ ਅਸੀਂ ਜਿਹੜਾ ਹੈਗਾ ਦਿਨ ਪਰ ਰਾਤ ਹੈ, ਜਿਹੜੇ ਐਡਿਕਟਡ ਹੈ ਜਾਂ ਜਿਹੜੇ ਸਾਡੇ ਪੈਡਲਰ ਹੈ, ਜਿਹੜੇ ਛੋਟੇ ਛੋਟੇ, ਕੋਈ ਵੱਗਾ ਵੱਡੀ ਮੱਛੀ ਜਾਂ ਕੋਈ ਵੱਡਾ ਸਮਗਲਰ ਨਹੀਂ ਹੈਗਾ ਪੂਰੀ ਡਿਸਟ੍ਰਿਕਟ ਦੇ ਵਿੱਚ, ਫਿਰ ਵੀ ਜਿਹੜੀ ਕੋਈ ਜਿਹੜੀ ਹੈਗੀ ਆ ਬਾਰਡਰ ਤੋਂ ਹੀ ਜਿਹੜੀ ਆਉਂਦੀ ਹੈ, ਕੋਈ ਚੀਜ਼ ਆਉਂਦਾ ਹੈ, ਪਰ ਫਿਰ ਵੀ ਇਸ ਨੂੰ ਰੋਕਣ ਦੇ ਲਈ ਜਿਹੜੀਆਂ ਪੂਰੀ ਤਰ੍ਹਾਂ ਨਾਕਾਬੰਦੀ ਕਰਕੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ। ਔਰ ਜਿਹੜੇ ਥੋੜ੍ਹੇ ਬਹੁਤ ਪਿੰਡਾਂ ਦੇ ਵਿੱਚ ਜਿਹੜਾ ਦਸ ਵੀਹ ਪਰਸੈਂਟ ਕਿਤੇ ਹੈ, ਅਸੀਂ ਉਹ ਜਿਹੜੀ ਡਰੱਗ ਕਮੇਟੀ ਬਣੀ ਹੈ, ਵਿਲੇਜ ਡਿਫੈਂਸ ਕਮੇਟੀਜ਼ ਬਣੀਆਂ ਨੇ, ਯੂਥ ਕਲੱਬ ਨੇ, ਨਗਰ ਪੰਚਾਇਤ ਦੇ ਲੋਕ ਆ, ਪੰਚਾਇਤਾਂ ਨੇ ਔਰ ਨੌਜਵਾਨਾਂ ਕਾਫੀ ਇਸ ਚੀਜ਼ ਨੂੰ ਕੋਆਪਰੇਟ ਕਰ ਰਿਹਾ ਸਾਨੂੰ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਜਿਹੜੇ ਬਾਕੀ ਕੋਈ ਰਹਿੰਦਾ ਕਿਤੇ ਮਾੜਾ ਮੋਟਾ, ਉਹਨੂੰ ਵੀ ਅਸੀਂ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਕਲੀਅਰ ਕਰਾਂਗੇ। ਔਰ ਜੇ ਕੋਈ ਨੌਜਵਾਨ ਛੱਡਣਾ ਚਾਹੁੰਦਾ, ਕੋਈ ਛੱਡਦਾ ਜਾਂ ਕੋਈ ਇਲਾਜ ਉਹਦੇ ਮਾਂ ਪਿਓ ਨਹੀਂ ਕਰਵਾ ਸਕਦੇ, ਅਸੀਂ ਉਸ ਨੂੰ ਮੋਟੀਵੇਟ ਕਰਕੇ ਫ੍ਰੀ ਆਫ ਕਾਸਟ ਹੈ, ਲੰਬੀ ਹੈ, ਮਲੋਟ ਹੈ ਤੇ ਸਾਡੇ ਜਿਹੜਾ ਹੈਗਾ ਬਾਦਲ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਹੈਗਾ ਡੀ ਐਡਿਕਸ਼ਨ ਸੈਂਟਰ ਬਣੇ ਹੈ, ਓਟ ਸੈਂਟਰ ਲੰਬੀ ਹੈ, ਅਸੀਂ ਉਦੋਂ ਦਵਾਈ ਲੰਬੀ ਤੋਂ ਦਵਾ ਦਿੰਦੇ ਹਾਂ। ਜੇ ਕੋਈ ਦਾਖਲ ਰਹਿ ਕੇ ਇਲਾਜ ਕਰਾਉਣਾ ਚਾਹੁੰਦਾ, ਫ੍ਰੀ ਆਫ ਕਾਸਟ ਪੰਜਾਬ ਸਰਕਾਰ ਵੱਲੋਂ ਉਹਦਾ ਇਲਾਜ ਫ੍ਰੀ ਕਰਵਾ ਕੇ, ਜਿਹੜਾ ਬੰਦਾ ਕੋਈ ਮੁੰਡਾ ਨੌਜਵਾਨ ਆਪਣਾ ਨਸ਼ਾ ਕਰਦਾ ਹੈ, ਉਹਨੂੰ ਉਹ 'ਚ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਵਾ ਕੇ ਅਸੀਂ ਉਹਦਾ ਨਸ਼ਾ ਛੁਡਵਾ ਕੇ ਉਹਨੂੰ ਵਧੀਆ ਜ਼ਿੰਦਗੀ ਜਿਉਣ ਦੀ ਅਸੀਂ ਇੱਕ ਸੇਧ ਦਿੰਦੇ ਹਾਂ ਕਿ ਉਹ ਆਪਣਾ ਪਰਿਵਾਰਕ ਅਤੇ ਸਮਾਜਿਕ ਜ਼ਿੰਦਗੀ ਵਧੀਆ ਜੀਵੇ।
ਸਰ, ਇੱਕ ਜਿਹੜੇ ਕ੍ਰਿਮੀਨਲ ਲੋਕ ਹੈ ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ ਹੈ ਵੀ ਉਹ ਕ੍ਰਾਈਮ ਕਰਦੇ ਆ, ਥਾਂ ਥਾਂ ਮੋੜਾਂ ਤੇ ਖੜੇ ਰਹਿੰਦੇ ਆ, ਤੇ ਉਹਨਾਂ ਦੇ ਵੈਸੇ ਤੁਹਾਡੀ ਪੁਲਿਸ ਇਹਦੇ ਤੇ ਵੀ ਕੋਈ ਕੰਮ ਕਰ ਰਹੀ ਹੈ ਵੀ ਗਸ਼ਤ ਦਿਨ ਰਾਤ ਕਰ ਰਹੀ ਹੈ ਜਾਂ ਉਹਨਾਂ ਨੂੰ ਫੜਨ ਵਾਸਤੇ ਜਾਂ ਉਹਨਾਂ ਦੀ ਕੋਈ ਸਖਤੀ ਕਰ ਕਰਨ ਵਾਸਤੇ? ਕਿਉਂਕਿ ਇਹ ਲੋਕ ਜਿਹੜੇ ਨਾ ਇਹ ਸਮਾਜ ਵਿਰੋਧੀ ਲੋਕ ਹੈ, ਇਹਨਾਂ ਨੂੰ ਕੋਈ ਕਿਸੇ ਧਰਮ ਨਾਲ ਨਹੀਂ ਮਤਲਬ ਹੁੰਦਾ, ਕੋਈ ਕਿਸੇ ਨਾਲ ਨਹੀਂ ਮਤਲਬ ਹੁੰਦਾ, ਇਹਨਾਂ ਨੂੰ ਤਾਂ ਚਲੋ ਆਪਦੀ ਨਸ਼ੇ ਦੀ ਪੂਰਤੀ ਕਰਨੀ ਹੈ ਇਹਨਾਂ ਨੇ ਤਾਂ। ਉਹਦੇ ਤੇ ਤੁਸੀਂ ਕੀ ਵਰਕ ਕਰ ਰਹੇ ਹੋ?
ਬਿਲਕੁਲ, ਦੇਖੋ, ਜਿਹੜਾ ਕੋਈ ਨਸ਼ਾ ਤਸਕਰ, ਨਸ਼ਾ ਕਰਨ ਵਾਲਾ, ਉਹਨੂੰ ਆਪਣੀ ਪਰਿਵਾਰਕ ਤੇ ਜਾਂ ਸਮਾਜਿਕ ਲਾਈਫ ਨਾਲ ਕੋਈ ਜ਼ਿਆਦਾ ਉਹਦਾ ਲਿੰਕ ਨਹੀਂ ਹੁੰਦਾ, ਉਹ ਨਾ ਕੋਈ ਇਹਨਾਂ ਚੀਜ਼ਾਂ ਨੂੰ ਚਾਹੁੰਦਾ। ਆਪਾਂ ਆਮ ਅਖਬਾਰਾਂ ਦੇ ਵਿੱਚ ਦੇਖਦੇ ਹਾਂ, ਨਸ਼ੇ ਦੀ ਖਾਤਰ ਆਪਣੇ ਮਾਂ ਨੂੰ ਵੀ ਮਾਰ ਦਿੰਦੇ ਆ, ਪਿਓ ਦੇ ਵੀ ਸੱਟਾਂ ਮਾਰਦੇ ਆ। ਔਰ ਫਿਰ ਇਹ ਲੋਕ ਆ ਜਿਹੜੇ ਜਦੋਂ ਇਹਨਾਂ ਨਸ਼ਾ ਕਰਨ ਵਾਲਿਆਂ ਦੇ ਨਾਲ ਹੀ ਜਿਹੜੀਆਂ ਲੁੱਟ ਖੋਹ ਦੀਆਂ, ਚੋਰੀ ਦੀਆਂ ਵਾਰਦਾਤਾਂ ਵੱਧਦੀਆਂ, ਫਿਰ ਇਹਨਾਂ ਨੇ ਜੇ ਕਿਸੇ ਤੋਂ ਖੋਹਣਾ, ਕੋਈ ਵੀਹ ਪੰਜਾਹ ਸੌ ਰੁਪਈਆ ਲੁੱਟਦੇ ਹੈ, ਇਹਨਾਂ ਨੇ ਸੱਟ ਮਾਰਨ ਲੱਗਿਆ ਨਹੀਂ ਦੇਖਦੇ ਇਹ ਵੀ ਕਿੱਥੇ ਮਾਰਨੇ, ਕਿਉਂਕਿ ਨਸ਼ੇ ਦੀ ਲੋੜ 'ਚ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਲੱਗਦਾ ਕਿੱਥੇ ਸੱਟ ਮਾਰਨੀ ਹੈ, ਕੀ ਵੱਜਦਾ ਹੈ। ਔਰ ਨਸ਼ੇ ਦੀ ਪੂਰਤ ਲਈ ਕਿਸ ਹੱਦ ਤੱਕ ਕਰਦੇ, ਇਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਪਰ ਇਸ ਦੇ ਲਈ ਅਸੀਂ ਜਿਹੜੀ ਹੈਗੀ ਆ ਸਾਡੀ ਪੁਲਿਸ ਫੋਰਸ ਜਾਂ ਪਾਰਟੀ ਹੈ, ਅਸੀਂ ਜਿਹੜੀ ਹੈਗੀ ਆ ਦਿਨ ਦੇ ਵਿੱਚ ਵੀ ਜਿਹੜੀ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਔਰ ਰਾਤ ਨੂੰ ਵੀ ਅਸੀਂ ਜਿਹੜੀਆਂ ਗਸ਼ਤਾਂ ਨਿਕਲਦੀਆਂ ਨੇ, ਜੇ ਕੋਈ ਮਾੜਾ ਅਨਸਰ ਜਾਂ ਕੋਈ ਉਹੋ ਜਿਹਾ ਬੰਦਾ ਮਿਲਦਾ ਹੈ, ਅਸੀਂ ਉਹਨੂੰ ਲਿਆ ਕੇ ਉਹਦੇ ਨਾਲ ਕਈ ਵਾਰ ਇੱਕ ਸੌ ਨੌ 'ਚ ਬੰਦ ਕਰਤਾ ਜਾਂ ਕੋਈ ਹੋਰ ਇਲੀਗਲ ਕਾਰਵਾਈ ਜਾਂ ਉਸ ਤਰ੍ਹਾਂ ਬਿਠਾ ਲਿਆ, ਕੋਈ ਵੈਰੀਫਾਈ ਕਰ ਲਿਆ ਤੇ ਸਵੇਰ ਨੂੰ ਉਹਦੇ ਵਾਰਸ ਆ ਜਾਂ ਕੋਈ ਬੰਦਾ ਬੁਲਾ ਲਿਆ ਵੀ ਰਾਤ ਨੂੰ ਕੀ ਕਰਦਾ ਤੁਰਿਆ ਫਿਰਦਾ, ਉਹ ਅਸੀਂ ਬਿਠਾ ਕੇ ਜਾਂ ਕੋਈ ਇੱਕ ਸੌ ਨੌ 'ਚ ਬੰਦੀ ਪਾ ਕੇ ਜੋ ਲੀਗਲੀ ਕਾਰਵਾਈ ਉਸ ਦੇ ਖਿਲਾਫ ਜਿਹੜੇ ਕਰਦੇ ਰਹਿੰਦੇ ਹਾਂ। ਔਰ ਸਾਡੀ ਜਿਹੜੀ ਪੁਲਿਸ ਫੋਰਸ ਹੈ, ਪੈਟਰੋਲਿੰਗ ਪਾਰਟੀਆਂ ਬਿਲਕੁਲ ਇਸ ਤਰ੍ਹਾਂ ਗਸ਼ਤ ਜਿਹੜੀਆਂ ਕਰਦੀਆਂ ਰਹਿੰਦੀਆਂ।
Thank you very much.
Thank you ਜੀ, thank you.